ਸੀ, ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਇੰਦਰ ਸਿੰਘ।
ਹੂੰ।
ਆਪਣੇ ਪਿੰਡ ਕਿਸੇ ਦੇ ਘਰੇ ਲੈ ਕੇ ਇਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਨੇ।
ਰੌਲਾ ਪਾਇਆ, ਕੋਈ ਵੀ ਨਹੀਂ ਸੀ ਉੱਥੇ ਹੈਗਾ।
ਤੇ ਸਾਨੂੰ ਪਤਾ ਪਿੱਛੇ ਲੱਗਾ ਏ ਵੀ ਰੋਂਦੀ ਪਿੱਟਦੀ ਸੀ ਤੇ ਕੋਈ ਇਹਦਾ ਬਾਅਦ ਨਹੀਂ ਬਣਾ ਨਾ ਕਿ ਹੋਣਾ ਨਾ ਬਾ ਹਾਂ ਤੇ ਕਾਰਵਾਈ ਹੋਣੀ ਵੀ ਇਹਨੂੰ ਸਜ਼ਾ ਮਿਲੇ ਤੇ ਫਾਂਸੀ ਦਾ ਹੁਕਮ ਆਵੇ ਵੀ ਘਰੇ ਨਾ ਆਵੇ।
ਹੂੰ। ਹੂੰ। ਹੂੰ।
ਕੁੜੀ ਨੂੰ ਕਹਿੰਦਾ ਸੀ, ਜਦੋਂ ਤੂੰ ਘਰੇ ਦੱਸਿਆ ਤੇ ਮੈਂ ਤੈਨੂੰ ਮਾਰ ਦਿਆਂਗਾ, ਮੇਰੇ ਕੋਲ ਪਿਸਤੌਲ ਹੈਗਾ ਹੈ, ਮੈਂ ਤੇਰੇ ਮਾਂ ਪਿਓ ਨੂੰ ਮਾਰ ਦਿਆਂਗਾ, ਤੈਨੂੰ ਮਾਰ ਦਿਆਂਗਾ, ਤੈਨੂੰ ਮੈਂ ਜਲੀਲ ਕਰ ਦਿਆਂਗਾ, ਮੇਰੇ ਕੋਲ ਫੋਟੋ ਨੇ, ਐਰਾ ਵਗੈਰਾ ਉਹ ਚੀਜ਼ ਹੈ।
ਹੂੰ। ਹੂੰ।
ਬਹੁਤ ਧਮਕੀਆਂ ਦਿੰਦਾ ਸੀ ਇਹਨੂੰ।
ਹੂੰ। ਹੂੰ।
ਤੇ ਇਹਨੇ ਕੁੜੀ ਨੇ ਡਰਦੇ ਮਾਰੇ ਸਾਨੂੰ ਨਹੀਂ ਦੱਸਿਆ ਸੀ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਨੇ ਮਾੜੀ ਹਰਕਤ ਕਰ ਦਿੱਤੀ ਸੀ ਸਾਡੇ ਨਾਲ।
ਹਾਂ, ਕਿੱਥੇ ਗਏ ਸੀ?
ਅਸੀਂ ਮੰਮਾ ਦੇ ਮਗਰ ਗਏ ਸੀ ਖੇਤੀ ਕਰਨ, ਮਦਦ ਕਰਨ ਲਈ ਨਾਲ।
ਹਾਂ ਹਾਂ।
ਉੱਥੇ ਆ ਗਏ।
ਕੀ ਕਰਦੇ ਸੀ ਮੰਮੀ?
ਮੰਮੀ ਮਿਰਚਾਂ ਨੂੰ ਗੋਡੀ ਲਾਉਣ ਗਏ ਸੀ।
ਦਿਹਾੜੀ ਤੇ ਗਏ?
ਹਾਂਜੀ।
ਹੂੰ ਹੂੰ।
ਤੇ ਉੱਥੇ ਮਗਰ ਚੱਲੀ ਸੀ ਤੇ ਉੱਥੇ ਆ ਗਿਆ ਸੀ, ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ।
ਕੌਣ ਸੀ?
ਮੁੰਡਾ ਸ਼ਿੰਦਰ ਸਿੰਘ, ਕਾਕੜਿਆਂ ਦਾ ਰਹਿਣ ਵਾਲਾ।
ਹੂੰ, ਜ਼ਬਰਦਸਤੀ। ਹੂੰ, ਰੌਲਾ ਪਾਇਆ ਤੁਸੀਂ?
ਰੌਲਾ ਪਾਇਆ, ਕੋਈ ਵੀ ਨਹੀਂ ਸੀ ਉੱਥੇ ਹੈਗਾ, ਕਿਸੇ ਨੇ ਵੀ ਨਹੀਂ ਸੁਣਿਆ ਸੀ।
ਹੂੰ।
ਮੋਟਰਸਾਈਕਲ ਭਜਾ ਕੇ ਲੈ ਗਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ, ਕਾਰਵਾਈ ਉਹਦੇ ਤੇ ਹੋਣੀ?
ਸਖਤ ਸਖਤ ਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ।
ਹੂੰ। ਤੁਸੀਂ ਰੋਂਦੇ ਵੀ ਰਹੇ?
ਹਾਂਜੀ।
ਕਾਫੀ ਚਿੱਲਾਏ?
ਹਾਂਜੀ, ਕੋਈ ਵੀ ਨਹੀਂ, ਆਸ ਪਾਸ ਕੋਈ ਵੀ ਨਹੀਂ ਹੈਗਾ ਸੀ।
ਕੋਈ ਛੁਡਾਇਆ ਨਹੀਂ ਕਿਸੇ ਨੇ?
ਨਹੀਂ।
ਹੂੰ।
ਰੋਡ ਦਾ ਇਹ ਮਾਮਲਾ ਕੀ ਹੋਇਆ ਜੀ?
ਇਹ ਨਾ ਲੜਕੀ ਸੀ, ਪ- ਨਾਬਾਲਗ ਲੜਕੀ ਹੈ ਪੰਦਰਾਂ ਸਾਲ ਦੀ। ਉਹ ਉਹਦੀ ਮਦਰ ਜਿਵੇਂ ਆਹ ਕੰਮ ਕਰਦੇ ਨੇ ਖੇਤ 'ਚ, ਕੰਮ ਕਰਨ ਗਏ ਸੀ ਤੇ ਇਹ ਲੜਕੀ ਵੀ ਉਹਨਾਂ ਦੇ ਪਿੱਛੇ ਕੰਮ ਕਰਨ ਲਈ ਜਾ ਰਹੀ ਸੀ। ਲੜਕਾ ਸੀ ਸਿੰਦਰ ਸਿੰਘ, ਜੋ ਕਿ ਕਾਕੜੇ ਪਿੰਡ ਦਾ ਰਹਿਣ ਵਾਲਾ ਸੀ। ਉਹਨੇ ਇਹਨੂੰ ਜ਼ਬਰਦਸਤੀ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਆਪਣੇ ਪਿੰਡ ਕਿਸੇ ਦੇ ਘਰੇ ਲੈ ਕੇ ਇਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਨੇ ਤੇ ਉਹਦੇ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਇਹ ਕੰਪਲੇਂਟ ਉਹਨਾਂ ਦੀ ਮਾਤਾ ਵੱਲੋਂ ਹੋਈ ਹੈ ਵੀ ਉਹਨਾਂ ਦੇ ਬਿਆਨਾਂ ਤੇ ਆਧਾਰ ਤੇ ਹੋਈ ਹੈ। ਤਿੰਨ ਸੌ ਛਿਹੱਤਰ, ਤਿੰਨ ਸੌ ਪੈਂਹਠ, ਛੇ ਪੋਕਸੋ ਐਕਟ ਦਾ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਅਗਵਾ ਕੀਤਾ ਸੀ ਲੜਕੇ ਨੇ?
ਹਾਂਜੀ, ਉਹ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾਇਆ ਸੀ।
ਹਾਂਜੀ ਹਾਂਜੀ।
ਹਾਂਜੀ।
ਇਹ ਦੋਸ਼ੀ ਅਰੈਸਟ ਅਜੇ ਪਾਈ ਨਹੀਂ ਇਹਦੀ?
ਨਹੀਂ, ਦੋਸ਼ੀ ਦੀ ਅਰੈਸਟ ਨਹੀਂ ਪਾਈ ਜੀ। ਮੇਰੇ ਕੋਲ ਸਿਰਫ ਇਹ ਸੀ ਵੀ ਐਫ ਆਈ ਆਰ ਦਰਜ ਕਰਨ ਦਾ, ਕਿਉਂਕਿ ਸਬ ਇੰਸਪੈਕਟਰ ਹੀ ਉਹਨਾਂ ਦੇ ਬਿਆਨ ਲੈ ਸਕਦੇ ਨੇ।
ਹਾਂਜੀ।
ਹਾਂਜੀ, ਮੈਂ ਉਹਨਾਂ ਦਾ ਬਿਆਨ ਲੈ ਕੇ ਮੈਡੀਕਲ ਕਰਵਾ ਦਿੱਤਾ ਸੀ ਤੇ ਫਿਰ ਮੈਂ ਵਾਪਸ ਆਪਣੇ ਅਗਲੀ ਤਫਤੀਸ਼ ਏ ਐਸ ਆਈ ਕੋਲ ਨੇ।
ਅ- ਅਗਲੀ ਤਫਤੀਸ਼ ਕਿਸ ਤਰ੍ਹਾਂ ਕੀਤੀ? ਠੀਕ ਕਰ ਰਹੇ?
ਉਹ ਹਾਂਜੀ, ਉਹ ਉਹਨਾਂ ਦੀ ਤਫਤੀਸ਼ ਚਾਲੂ ਨੇ।
ਠੀਕ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਰ ਜੀ, ਕਿਸ਼ੋਰ ਸਿੰਘ ਚ ਰਹਿਣ ਵਾਲੇ ਆ।
ਤੇ ਜਿਹੜੀ ਇਹ ਸ਼ਰਮਨਾਕ ਹਰਕਤ ਹੋਈ, ਕਿਸ ਤਰ੍ਹਾਂ ਹੋਈ ਹੈ? ਕੀ ਤੁਹਾਡੀ ਉਹ ਕਿੰਨੀ ਉਮਰ ਸੀ?
ਇਹ ਸਰ ਜੀ, ਇਹਨਾਂ ਦੀ ਹੈਗੀ ਹੈ ਪੰਦਰਾਂ ਸਾਲ ਉਮਰ ਹੈ ਸਾਰੀ।
ਹੂੰ ਹੂੰ।
ਸਰ ਜੀ, ਅਸੀਂ ਗਏ ਸੀ ਬਾਹਰ ਗੋਡੀ ਲਾਣ ਕਿਸੇ ਦੇ ਖੇਤ ਵਿੱਚ।
ਉੱਥੇ ਪਿੱਛੇ ਮੇਰੀ ਕੁੜੀ ਚੱਲੀ ਸੀ ਮੇਰੀ ਹੈਲਪ ਕਰਨ।
ਹੂੰ ਹੂੰ
ਉਸ ਤੋਂ ਬਾਅਦ ਉਹ ਮੁੰਡੇ ਨੂੰ ਪਤਾ ਲੱਗਿਆ, ਬਾਹਰ ਆ ਗਈ।
ਹੂੰ
ਉਹਨੇ ਜ਼ਬਰਦਸਤੀ ਇਹਨੂੰ ਧੱਕੇ ਨਾਲ ਬਿਠਾ ਕੇ ਮੋਟਰਸਾਈਕਲ ਤੇ ਲੈ ਗਿਆ।
ਹੂੰ ਹੂੰ
ਉਸ ਤੋਂ ਬਾਹਰ ਖੇਤੀ 'ਚ ਜਾ ਕੇ ਉਹਨੇ ਇਹਦੇ ਨਾਲ ਮਾੜੀ ਹਰਕਤ ਕੀਤੀ।
ਹੂੰ।
ਸਾਨੂੰ ਨਹੀਂ ਪਤਾ ਸੀ ਸਰ ਜੀ, ਸਾਨੂੰ ਇਨਸਾਫ ਚਾਹੀਦਾ ਹੈ ਸਾਡੇ ਨਾਲ ਇਹ।
ਕੁੜੀ ਰੋਈ ਵੀ?
ਹਾਂ, ਰੋਈ ਵੀ ਬਹੁਤ, ਕਰਲਾਈ, ਪਰ ਇਹਦੀ ਕਿਸੇ ਨੇ ਨਹੀਂ ਸੁਣੀ।
ਹੂੰ ਹੂੰ
ਸਾਨੂੰ ਇਨਸਾਫ ਚਾਹੀਦਾ ਹੈ। ਇਸ ਤਰ੍ਹਾਂ ਮਾੜੀ ਹਰਕਤ ਕਰਨ ਵਾਲਾ ਮੁੰਡਾ ਵਿਆਹਿਆ ਮੁੰਡਾ ਹੈ, ਬੱਚੇ ਵਾਲਾ ਮੁੰਡਾ ਹੈ, ਉਹਨੂੰ ਸ਼ਰਮ ਨਹੀਂ ਆਈ ਆਦੀ ਧੀ ਜਿੱਡੀ ਕੁੜੀ ਨਾਲ ਇਸ ਤਰ੍ਹਾਂ ਕੰਮ ਕਰਦਿਆਂ ਨੂੰ।
ਹੂੰ ਹੂੰ ਹੂੰ
ਤੇ ਸਾਨੂੰ ਇਨਸਾਫ ਚਾਹੀਦਾ ਹੈ ਸਰ ਜੀ।
ਅਜੇ ਤੱਕ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ?
ਨਹੀਂ ਹੋਈ ਸਰ ਜੀ, ਕੁਛ ਵੀ ਨਹੀਂ ਹੋਇਆ, ਸਾਡੀ ਕਿਸੇ ਨਹੀਂ ਸੁਣੀ।
ਉਹਦਾ ਇੱਥੇ ਆਉਣਾ ਜਾਣਾ ਕਿਵੇਂ ਸੀ?
ਉਹਨਾਂ ਦੇ ਚਾਚੇ ਤਾਏ ਨੇ ਇੱਥੇ, ਉੱਥੇ ਆਂਦਾ ਜਾਂਦਾ ਸੀ, ਸਾਨੂੰ ਕੋਈ ਪਤਾ ਨਹੀਂ ਸਰ ਜੀ।
ਹੂੰ ਹੂੰ ਕੀ ਕੀ ਨਾਂ ਹੈ ਮੁੰਡੇ ਦਾ?
ਉਹਦੇ ਨਾਂ ਸ਼ਿੰਦਰ ਸਿੰਘ ਏ।
ਹੂੰ ਹੂੰ
ਬਹੁਤ ਉਹਨੇ ਮਾੜੀ ਸਾਡੇ ਨਾਲ ਹਰਕਤ ਕੀਤੀ। ਸੁਣੋ ਸਾਡੀ, ਕਾਰਵਾਈ ਕਰੋ।
ਹੂੰ ਹੋਣੀ ਚਾਹੀਦੀ ਗ੍ਰਿਫਤਾਰੀ,
ਹੋਣੀ ਚਾਹੀਦੀ, ਹੋਣੀ ਚਾਹੀਦੀ ਸਰ ਜੀ।
ਫੜੀਚੇ ਨੇ ਚਾਹੀਦੇ ਬੰਦੇ।
ਹਾਂ, ਫੜੀਣੇ ਚਾਹੀਦੇ ਨੇ, ਸਜ਼ਾ ਵੀ ਹੋਣੀ ਚਾਹੀਦੀ, ਫਾਂਸੀ ਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਕਿਸ ਤਰ੍ਹਾਂ ਤੁਹਾਨੂੰ ਡਰਾਉਂਦਾ ਰਿਹਾ?
ਸਾਨੂੰ ਕਹਿੰਦਾ ਸੀ, ਇਹਨੂੰ ਕੁੜੀ ਨੂੰ ਕਹਿੰਦਾ ਸੀ, ਜਦੋਂ ਤੂੰ ਘਰੇ ਦੱਸਿਆ ਤੇ ਮੈਂ ਤੈਨੂੰ ਮਾਰ ਦਿਆਂਗਾ, ਮੇਰੇ ਕੋਲ ਪਿਸਤੌਲ ਹੈਗਾ ਹੈ, ਮੈਂ ਤੇਰੇ ਮਾਂ ਪਿਓ ਨੂੰ ਮਾਰ ਦਿਆਂਗਾ, ਤੈਨੂੰ ਮਾਰ ਦਿਆਂਗਾ, ਤੈਨੂੰ ਮੈਂ ਜਲੀਲ ਕਰ ਦਿਆਂਗਾ, ਮੇਰੇ ਕੋਲ ਫੋਟੋ ਨੇ ਐਰਾ ਵਗੈਰਾ ਉਹ ਚੀਜ਼ ਹੈ।
ਹੂੰ ਹੂੰ
ਬਹੁਤ ਧਮਕੀਆਂ ਦਿੰਦਾ ਸੀ ਇਹਨੂੰ।
ਹੂੰ ਹੂੰ ਹੂੰ
ਤੇ ਇਹਨੇ ਕੁੜੀ ਨੇ ਡਰਦੇ ਮਾਰੇ ਸਾਨੂੰ ਨਹੀਂ ਦੱਸਿਆ ਸੀ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਨੇ ਮਾੜੀ ਹਰਕਤ ਕਰ ਦਿੱਤੀ ਸੀ ਸਾਡੇ ਨਾਲ।
ਹੂੰ ਕੁੜੀ ਨੇ ਤੁਹਾਨੂੰ ਦੱਸੀ ਸਾਰੀ ਕਹਾਣੀ?
ਹਾਂ, ਸਾਰੀ ਗੱਲ ਸਾਨੂੰ ਕੁੜੀ ਨੇ ਦੱਸੀ ਵੀ ਮੰਮਾ ਇਸ ਤਰ੍ਹਾਂ ਮੁੰਡਾ ਬਾਹਰ ਦਾ ਹੈਗਾ, ਮੇਰੇ ਨਾਲ ਇਸ ਤਰ੍ਹਾਂ ਹਰਕਤ ਕਰਦਾ ਹੈ।
ਹੂੰ ਹੂੰ ਹੂੰ। ਦਾਖਲ ਕਰਾਇਆ ਗਿਆ?
ਹਾਂ, ਦਾਖਲ ਕਰਾਈ ਰੱਖਿਆ ਸੀ।
ਹੁਣ ਪੁਲਿਸ ਨੇ ਕਾਰਵਾਈ ਕੀਤੀ?
ਹਾਂ, ਨਹੀਂ, ਅਜੇ ਨਹੀਂ ਕੀਤੀ ਉਹਨਾਂ ਨੇ। ਅਸੀਂ ਤੇ ਇਹੀ ਕਹਿੰਦੇ ਹਾਂ ਕਾਰਵਾਈ ਕਰਨ। ਅਜੇ ਤੱਕ ਵੀ ਉਹ ਸ਼ਰੇਆਮ ਇੱਥੇ ਪਿੰਡ 'ਚ ਫਿਰਦਾ, ਆਉਂਦਾ, ਗੇੜੇ ਮਾਰਦਾ। ਕੱਲ੍ਹ ਵੀ ਆਇਆ ਗੇੜਾ ਇੱਥੇ ਮਾਰ ਕੇ ਗਿਆ ਹੈ।
ਹੂੰ ਹੂੰ
ਹਾਂ, ਸਾਨੂੰ ਦੱਸਿਆ ਪਿੰਡ ਵਾਲਿਆਂ ਨੇ।
ਕੀ ਕਹਿੰਦੇ ਇੱਥੇ ਆਇਆ?
ਹਾਂ, ਕਹਿੰਦੇ ਆਇਆ ਰਿਹਾ, ਇੱਕ ਦੋ ਮੁੰਡੇ ਨਾਲ ਲੈ ਕੇ ਆਇਆ ਹੈ।
ਹੂੰ ਹੂੰ ਤੁਹਾਨੂੰ ਧਮਕੀ?
ਸਾਨੂੰ, ਹਾਂ, ਸਾਨੂੰ ਧਮਕੀ ਦਿੱਤੀ ਹੈ।
ਹੂੰ
ਇਹਨੂੰ ਅਜੇ ਤੱਕ ਵੀ ਧਮਕੀਆਂ ਦਿੰਦਾ, ਫੋਨ ਲਾਉਣ ਦੀ ਕੋਸ਼ਿਸ਼ ਕਰਦਾ, ਮੈਂ ਤਾਂ ਫੋਨ ਚੱਕੇ ਤੇ ਮੈਂ ਇਹਨੂੰ ਕਹਾਂ ਵੀ ਤੂੰ ਇਹ ਬਿਆਨ ਨਹੀਂ ਦੇਣੇ।
ਹੂੰ ਹੂੰ
ਤੇ ਫਿਰ ਅਜੇ ਤੱਕ ਇਹਦੇ ਅਸੀਂ ਨੇੜੇ ਫੋਨ ਨਹੀਂ ਲੱਗਣ ਦਿੱਤਾ ਕੁੜੀ ਦੇ, ਤੇ ਨਾ ਹੀ ਅਸੀਂ ਕੁੜੀ ਨੂੰ ਫੋਨ ਫੜਾਇਆ ਹੈ।
ਹੂੰ ਹੂੰ ਹੁਣ ਸਖਤ ਕਾਰਵਾਈ ਦੀ ਮੰਗ।
ਹਾਂ, ਸਖਤ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੂੰ।
ਅੱਗੇ ਤੇ ਇਹਨਾਂ ਨੂੰ ਹਾਂ ਇਨਸਾਫ ਵੀ ਅਸੀਂ ਮੰਗਦੇ ਹਾਂ।
ਇਨਸਾਫ ਇਨਸਾਫ ਦਿੱਤਾ ਜਾਵੇ।
ਹਾਂਜੀ।
ਮੇਰਾ ਨਾਂ ਪਿਆਰੋ,
ਹਾਂ, ਕੀ ਲੱਗਦੇ ਸੀ ਬੇਬੇ ਆਪਣੇ?
ਮੇਰੀ ਪੋਤਰੀ
ਹੂੰ ਹੂੰ ਤੇ ਕਿੱਥੇ ਰਹਿੰਦੇ ਹੋ ਤੁਸੀਂ?
ਕਿਸ਼ੋਰ ਜੋਗੇ।
ਤੇ ਕੀ ਕਰਦੇ ਸੀ, ਮਿਹਨਤ ਮਜ਼ਦੂਰੀ ਕਿ?
ਮਿਹਨਤ ਪੂਰਾ ਕਰਨੇ ਦਿਹਾੜੀ ਤੱਪਾ।
ਹਾਂ ਹਾਂ।
ਕੁੜੀ ਚੱਲੀ ਸੀ ਮਾਤਾ ਦੇ ਮਗਰ ਆਦੀ ਦੀ ਤੇ ਉੱਥੇ ਜ਼ਬਰਦਸਤੀ ਲੈ ਗਿਆ ਮੁੰਡਾ ਆ ਤੇ ਕਾਕੜਿਆਂ ਦੇ ਛਿੰਦਾ ਛਿੰਦਾ ਨਾਂ ਸੀ।
ਹੂੰ ਹੂੰ ਹੂੰ
ਤੇ ਸਾਨੂੰ ਪਤਾ ਪਿੱਛੇ ਲੱਗਾ ਏ ਵੀ ਰੋਂਦੀ ਪਿੱਟਦੀ ਸੀ ਤੇ ਕੋਈ ਇਹਦਾ ਬਾਤ ਨਹੀਂ ਬਣਾ ਨਾ ਕਿ ਹੋਣਾ ਹਾਂ ਬਾ ਹਾਂ ਤੇ ਕਾਰਵਾਈ ਹੋਣੀ ਵੀ ਇਹਨੂੰ ਸਜ਼ਾ ਮਿਲੇ ਤੇ ਫਾਂਸੀ ਦਾ ਹੁਕਮ ਆਵੇ, ਵੀ ਘਰੇ ਨਾ ਆਵੇ।
ਹੂੰ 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 ਹੂੰ।
ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਹੈਗਾ ਲੜਕਾ?
ਇਵੇਂ ਵੀ ਕੁੜੀ ਨੂੰ ਘਰੇ ਲਿਜਾ ਤੇ ਆ ਜ਼ਬਰਦਸਤੀ ਲੈ ਗਏ ਚੁੱਕ ਤੇ ਤੇ ਸਾਨੂੰ ਪਤਾ ਪਿੱਛੇ ਲੱਗਾ ਏ ਤੇ ਉਹਨੂੰ ਕੋ ਪਤਾ ਲੱਗ ਆ ਭਾਲ ਕੀਤੀ, ਮੁੜ ਛੱਡ ਗਿਆ ਏ ਵੀ ਮਤ ਮੇਰੇ ਤੇ ਟੈਂਕ ਨਾ ਆਵੇ, ਵੀ ਗੱਲ ਨੱਪੀ ਰਵੇ ਦੀ ਤੇ ਗੱਲ ਤਾਂ ਨਿਕਲਣੀ ਸੀ, ਪਤਾ ਤਾਂ ਲੱਗ ਹੀ ਜਾਣਾ ਸੀ ਵੀ ਮੇਰਾ ਨਾ ਪਾਪਾ ਪਾਟੇ ਦਾ।
ਹੂੰ, ਜ਼ਬਰਦਸਤੀ ਲੈ ਗਏ? ਚੁੱਕ ਕੇ। ਹੂੰ। ਹੂੰ। ਭਾਲ ਕੀਤੀ ਤੁਸੀਂ, ਭਾਲ ਕੀਤੀ? ਹੂੰ ਹੂੰ। ਹੂੰ ਹੂੰ। ਹੂੰ। ਹਾਂ। ਬਿਲਕੁਲ। ਹੂੰ।
ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਏ, ਫਾਂਸੀ ਦਾ ਹੁਕਮ ਮਿਲੇ।
ਹੂੰ।
ਤੇ ਦਾਦੀ ਉਹਦੀ ਰੋਂਦੀ ਫਿਰਦੀ ਤੇ ਰੋਂਦੀ ਵੇਖਣ ਹੁੰਦਾ ਮਾਂ ਪਿਓ ਵੀ, ਜਿਵੇਂ ਅਸੀਂ ਰੋਂਦੇ ਪਏ ਹੱਜੀ ਦਿਹਾੜੀ ਕਰਕੇ ਖਾਵਣ ਵਾਲੇ।
ਹੂੰ। ਮਦਦ ਕਰਾਉਣ ਲਈ ਕੁੜੀ ਗਈ ਸੀ ਮਗਰ?
ਆ ਮਾਂ ਦੇ ਨਾਲ ਮਦਦ ਕਰਾਉਣ ਗਈ ਵੀ ਅਸੀਂ ਦਿਹਾੜੀ ਤੱਪਾ ਕਰਨੀ ਹੈ ਤੇ ਆਹ ਸਾਡੇ ਨਾਲ ਬਣੀ ਹੈ ਗੱਲਬਾਤ, ਤੇ ਉਹਨੂੰ ਨਾ ਸਜ਼ਾ ਹੋਣੀ ਚਾਹੀਦੀ ਏ ਤੇ ਘਰੇ ਨਾ ਆਵੇ, ਬਸ ਇੰਨੀ ਏ।
ਹੂੰ। ਹੂੰ।
ਤੇ ਕਿਸ਼ੋਰ ਵਾਲੇ ਝੁੱਗੇ ਨਹੀਂ ਰਹਿੰਦੇ ਤੇ ਗਰੀਬ ਘਰ ਹੈ, ਗਰੀਬ ਘਰ ਹੈ ਆ।
ਹੂੰ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਿੰਡ ਸਹੁਰਾ ਚੁੱਗਿਆਂ ਦੇ।
ਹਾਂਜੀ, ਤੇ ਕੀ ਹੋਇਆ ਜਿਹੜੀ ਲੜਕੀ ਨਾਲ ਇੰਨੀ ਸ਼ਰਮਨਾਕ ਹਰ- ਹਰਕਤ ਹੋਈ ਹੈ?
ਯਾਰ ਇਸ ਤਰ੍ਹਾਂ ਦੀ ਹੋਈ ਵੀ ਇਹਦੀ ਮੰਮੀ ਚਲੀ ਗਈ ਦਿਹਾੜੀ ਤੇ ਮਗਰ ਗਈ ਆਦੀ ਮੰਮੀ ਦੀ ਹੈਲਪ ਕਰਾਉਣ।
ਹਾਂ ਹਾਂ। ਹੂੰ ਹੂੰ।
ਤੇ ਮੁੰਡਾ ਹੈਗਾ ਸੀ ਕੋਈ ਕਾਕੜਿਆਂ ਦਾ, ਸਿੰਦਰ ਸਿੰਦਰ, ਉਹ ਰਾਹ 'ਚ ਹਰਕਤਾਂ ਮਾੜੀਆਂ ਕੀਤੀਆਂ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਇਹਨੂੰ ਬਿਠਾ ਤੇ ਲੈ ਗਏ ਨੇ, ਰੌਲਾ ਪਾਇਆ, ਬਹੁਤ ਕੰਮ ਹੈ, ਜ਼ਬਰਦਸਤੀ ਵੀ ਆਇਆ।
ਜਬ ਜ਼ਬਰਦਸਤੀ?
ਹਾਂਜੀ, ਹਾਂ, ਇੱਕ ਹਾਂ, ਜ਼ਬਰਦਸਤੀ ਲੈ ਗਏ।
ਹੂੰ, ਜ਼ਬਰਦਸਤੀ ਬਿਠਾ ਕੇ ਲੈ ਗਏ? ਹੂੰ ਹੂੰ।
ਤੇ ਮੈਂ ਆਪ ਦਿਹਾੜੀ ਚਲਾ ਜਾਣਾ, ਸੱਤ ਵਜੇ ਗਿਆ ਕੰਮ ਤੇ, ਰਾਤ ਨੂੰ ਅੱਠ ਵਜੇ ਆਉਣਾ।
ਹੂੰ ਹੂੰ। ਹੂੰ ਹੂੰ।
ਤੇ ਬਸ ਸਾਡੇ ਇਹੀ ਹੈ ਜੀ ਮੰਗ ਹੈ ਵੀ ਇਹਨਾਂ ਸਖਤ ਤੋਂ ਸਖਤ ਸਜ਼ਾ ਚਾਹੀਦੀ। ਹਾਂ, ਪੂਰੀ ਕਾਰਵਾਈ ਸਿੱਖ ਤੇ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ। ਅਜੇ ਫੜੀਚੇ ਨਹੀਂ ਦੋਸ਼ੀ?
ਅਜੇ ਨਹੀਂ ਫੜੀਚਿਆ।
ਹੂੰ ਹੂੰ।
ਤੇ ਨਿੱਕੇ ਨਿੱਕੇ ਬੱਚੇ ਨੇ।
ਉਹਦਾ ਆਉਣਾ ਜਾਣਾ ਇੱਥੇ ਕਿਵੇਂ ਸੀ?
ਇੱਥੇ ਆਉਂਦਾ ਜਾਣਾ, ਉਹਦੇ ਚਾਚੇ ਇੱਥੇ ਗਏ ਨੇ, ਇੱਥੇ ਆਉਂਦਾ ਜਾਂਦਾ ਹੈ।
ਹੂੰ ਹੂੰ। ਹੁਣ ਤੁਹਾਨੂੰ ਕਿਸ ਤਰ੍ਹਾਂ ਦੀ ਧਮਕੀਆਂ ਦੇ ਰਿਹਾ?
ਸਾਨੂੰ ਬੜੀਆਂ ਧਮਕੀਆਂ ਦੇ ਰਿਹਾ ਵੀ ਆਂਦਾ ਤੇਰੇ ਮਾਂ ਪਿਓ ਮਾਰ ਦਿਆਂ ਦਾ, ਮੈਂ ਹੀ ਕਰ ਦਿਆਂ ਦਾ।
ਕਿਹਦੇ ਨਾਲ?
ਹੈਂ ਹਾਂਜੀ,
ਪਿਸਤੌਲ ਦੀ
ਕਿਸ ਚੀਜ਼ ਨਾਲ?
ਪਿਸਤੌਲ ਨਾਲ ਵੀ ਤੈਨੂੰ ਮਾਂ ਪਿਓ ਮਾਰ ਦਿਆਂ ਦਾ।
ਧਮਕੀ ਦਿੰਦੇ।
ਹੂੰ ਹੂੰ, ਜੇ ਤੁਸੀਂ ਰੌਲਾ ਪਾਇਆ ਤਾਂ?
ਹਾਂ, ਰੌਲਾ ਪਾਇਆ ਤਾਂ।
ਹੂੰ ਹੂੰ।
ਬਹੁਤ ਧਮਕੀਆਂ ਦੇ ਰਿਹਾ ਸਾਨੂੰ।
ਅਜੇ ਵੀ ਕਹਿੰਦਾ ਹੈ ਵੀ ਕੁਛ ਕਹਿੰਦਾ
ਹਾਂਜੀ ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਹੈ ਵੀ।
ਅਸੀਂ ਤੇ ਇਹੋ ਆਨੇ ਵੀ ਜਾਂ ਨੂੰ ਸਜ਼ਾ ਹੋਣੀ ਚਾਹੀਦੀ, ਵੱਧ ਤੋਂ ਵੱਧ ਫਾਂਸੀ ਹੋਣੀ ਚਾਹੀਦੀ ਇਸ ਬੰਦੇ ਨੂੰ।
ਹੂੰ ਹੂੰ।
ਵਿਆਹ ਵਰਾ ਵਾ, ਇਹ ਨਹੀਂ ਗਾ ਵੀ
ਹੂੰ ਹੂੰ।
ਵੀ ਉਮਰ ਕੀ ਕੁੜੀ ਦੀ।
ਹੂੰ।
ਠੀਕ ਹੈ, ਹਾਂਜੀ।
ਸਾਡੀ ਤੇ ਇਹੀ।